ਆਏ ਨਾਲ ਬੰਦਾ ਤਾਂ ਰਲਾਉਣਾ ਤੇ ਯਾਰ ਸੂਬੇਦਾਰ ਨਾਲ ਬੰਦਾ। ਓਏ ਆ ਬੰਦਾ ਉਹ ਕਿਵੇਂ ਆ?
ਵਧੀਆ, ਕੀ ਹਾਲ ਨੇ ਜੀ?
ਵਧੀਆ ਵਧੀਆ ਵਧੀਆ।
ਹੋ ਠੀਕ ਹੋ? ਹੂੰ।
ਕਿੱਧਰ ਫਿਰਦਾ ਓਏ?
ਉਹ ਵਿਹਲੇ ਬੰਦਾ ਹੈ ਨਹੀਂ ਕੋਈ।
ਫਿਰ ਤੈਨੂੰ ਕਿਸੇ ਆਪਣਾ ਮਿੱਤਰਾ ਸੂਬੇਦਾਰ ਆ।
ਕਿਹੜਾ?
ਤੂੰ ਸੁਣ ਤਾਂ ਲੈ ਯਾਰ, ਕਿਹੜਾ ਕਹਿ ਦਿੰਦੇ ਹੋ, ਰਲਣਾ ਤਾਂ ਹੈ ਸੀਰੀ।
ਹੂੰ। ਹੋਰ ਕੰਮ ਦੀ ਤਾਂ ਲੋੜ ਹੈਗੀ।
ਬਹਿ ਜਾ ਫਿਰ ਮਗਰ, ਬਹਿ ਜਾ।
ਹੈਂ? ਪੱਕੀ ਗੱਲ ਆ?
ਬਹਿ ਜਾ।
ਰੁਪਈਏ ਵਧੀਆ ਦੇਊਗਾ?
ਉਹ ਵਧੀਆ ਦਵਾਊਂ।
ਚੱਲ ਫਿਰ।
ਬਹਿ ਜਾ ਕਰਾਂ ਹੁਣ। ਵਧੀਆ ਤੂੰ ਟਾਈਮ ਤੇ ਮਿਲ ਗਿਆ ਮੈਨੂੰ। ਉਹ ਵਿਚਾਰਾ ਰੋਜ਼ ਕਹਿ ਦਿੰਦਾ ਯਾਰ।
ਅੱਛਾ।
ਹਾਂ।
ਆ ਪੈਸੇ ਪੂਸੇ ਵਧੀਆ ਲਵਾ ਦੀ, ਬੰਦਾ ਵਧੀਆ ਹੋਵੇ।
ਵਧੀਆ ਵਧੀਆ, ਉਹ ਤਾਂ ਬੰਦਾ ਬਾਲਾ ਵਧੀਆ ਕੰਜਰ ਦਿਆ।
ਕੋਈ ਗੱਲ ਨਹੀਂ ਸਰ।
ਹਾਂ, ਦੇਖੀ ਜਾ ਤੂੰ, ਤੂੰ ਆਖੇਗਾ ਕਿਹੋ ਜਿਹੇ ਬੰਦੇ ਨਾਲ ਰਲਾਇਆ ਯਾਰ, ਜਮਾ ਸਿਰੇ ਹੀ ਕਰਾ ਦੂੰ।
ਬਸ ਪੈਸੇ ਵਧੀਆ ਲਵਾ ਦੀ ਆਪਾਂ ਤਾਂ ਪੈਸੇ ਲੋੜ ਆ ਕੰਮ ਦੀ।
ਉਹ ਪੈਸੇ ਦਾ ਦਬਾ ਦਾਂਗੇ, ਬਾਕੀ ਸਿਰਾ ਤਾਂ ਤੈਂ ਕਰਨਾ ਕੰਜਰ ਦਿਆ, ਲਾਂਭਾ ਨਾ ਦਵਾ ਦੀ।
ਨਾ ਨਾ, ਲਾਂਭਾ ਅੱਗੇ ਪਹਿਲਾਂ ਵੀ ਤੇਰੇ ਤੇਰੇ ਲਾ ਕੇ ਆਇਆ ਮੈਂ, ਦੋ ਸਾਲ ਆਇਆ ਕਦੇ।
ਤੂੰ ਗੱਡੀ ਗੁੱਡੀ ਵੀ ਚਲਾ ਲੈਣਾ ਹਨਾ ਓਏ?
ਉਹ ਸਾਡੇ ਕੁਛ ਨੀ, ਕੰਬਾਈਨ ਵੀ ਚਲਾ ਲੈਣਾ ਕੰਬਾਈਨ, ਉਹ ਐਡੀ ਜਹਾਜ਼ ਜਿੱਡੀ ਕੰਬਾਈਨ ਚਲਾ ਲੈਣਾ, ਕੋਈ ਟਰੈਕਟਰ ਕਿੱਡੀ ਚੀਜ਼ ਹੈ।
ਟਰੈਕਟਰ ਆ ਸਾਰਾ। ਹਾਂ। ਆ ਜਾ ਫਿਰ, ਮਲਿਆਉਣੇ ਆ ਤੈਨੂੰ।
ਪਰ ਰੁਪਈਏ ਵਧੀਆ ਦਵਾ ਦੀ।
ਉਹ ਰੁਪਈਏ ਦਬਾ ਦੂੰ ਪਹਿਲਾਂ।
ਕੁੱਤਾ ਕਤਾ ਤਾਂ ਨਹੀਂ ਇਹਨਾਂ ਦੇ?
ਉਹ ਕੁੱਤਾ ਕਿੱਥੇ?
ਖਿੱਚ ਲਿਆ ਹਜ਼ਾਰ ਜੇ ਚ ਉਹਦਾ ਅੜਬੀ ਵਾਲਾ ਦੱਸਦੇ ਨੇ।
ਉਹ ਅੜਬੀ ਕਿੱਥੇ ਆ? ਇਹ ਤਾਂ ਪਤੰਦਰਾ ਰੰਬ ਤੈਨੂੰ ਪੀਣ ਨੂੰ।
ਹਾਂ। ਰੰਬ ਦਾ ਕੀ ਕਰੂੰਗਾ ਤੂੰ?
ਉਹ ਮਾਰੀ ਜਾਂਦਾ ਗੱਲਾਂ ਬਾਹਲਾ ਕੁਛ ਬਾਬਾ, ਮੇਰੀ ਤਾਂ ਇਹ ਬਾਹਲੀ ਮੰਨਦਾ ਵਿਚਾਰਾ।
ਚੱਲ ਪੁੱਛ ਲਾ ਫਿਰ।
ਹੋਰ ਜੀ ਸੂਬੇਦਾਰ ਸਾਹਿਬ, ਕਿ ਕਿ ਕਿਵੇਂ ਹੋ?
ਆਓ ਜੀ ਕਰਮਾ ਜੀ, ਕੀ ਹਾਲ ਨੇ? ਵਧੀਆ।
ਵਧੀਆ।
ਵਧੀਆ ਵਧੀਆ, ਬਹਿ ਜਾ।
ਅੱਜ ਗਿਫਟ ਲੈ ਕੇ ਆਇਆ ਤੇਰੇ ਵਾਸਤੇ।
ਜਿਹੋ ਜਿਹਾ ਪਹਿਲਾਂ ਲਿਆ ਦੀ ਭੈਣ ਚੋ, ਉਹੋ ਜਿਹਾ ਹੁਣ ਲਿਆ ਆਵਾਂਗੇ।
ਆਹ ਰੋਜ਼ ਤਾਂ ਯਾਰ ਮੈਨੂੰ ਸੂਬੇਦਾਰ ਕਹਿ ਦਿੰਦਾ ਬੰਦਾ ਰਖਾ, ਬੰਦਾ ਰਖਾ।
ਆਵੇ ਬੰਦੇ ਕਹਿੰਦੇ ਔਖੇ ਆ, ਤਾਂ ਹੀ ਕਹਿਣਾ ਮੈਂ ਤੈਨੂੰ ਰੋਜ਼।
ਆ ਮੁੰਡਾ ਲਿਆਇਆਗਾ ਗਾਜ ਵਰਗਾ ਗਾ।
ਅੱਛਾ।
ਤੋਤੀ, ਬਹਿ ਜਾ ਤੋਤੀ।
ਬਹਿ ਜਾ ਪੁੱਤ, ਇੱਕ ਲੈ ਲੈ।
ਕੋਈ ਨਾ ਜੀ, ਬਹਿ ਜਾ। ਕੋਈ ਨਾ, ਕੋਈ ਨਾ।
ਰੋੜਾ ਲੈ ਲੈ ਪੁੱਤਰਾ, ਰੋੜਾ।
ਰੋੜਾ ਤਾਂ ਲੈ ਲੈਂਦੇ ਆ ਜੀ।
ਬਹਿ ਜਾ।
ਹੂੰ।
ਅੱਛਾ, ਇਹ ਲਾਊ ਮੁੰਡਾ ਤੀਰ।
ਇਹ ਲਾਊ ਤੇਰੇ।
ਕੱਪੜਿਆਂ ਕੁੱਪੜਿਆਂ ਨੂੰ ਲੱਗਦਾ ਤਾਂ ਇਹ ਨਹੀਂ ਭੈਣ ਚੋ।
ਉਹ ਕੱਪੜੇ ਤੇਰੇ ਹੁਣ ਯਾਰ ਜਵਾਕ ਇਹੋ ਜਿਹੀ ਪਾਉਂਦੇ ਨੇ, ਲੋਰਾਂ ਲਾਰਾਂ ਊਈਂ ਮਾਰੀ ਜਾਂਦਾ ਤੂੰ। ਸੂਬੇਦਾਰ ਮੇਰੀ ਤਾਂ ਗੱਲ ਸੁਣ ਲਾ, ਗੱਡੀਆਂ ਤੋਂ ਲਾ ਸਭ ਕੁਝ, ਤੈਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਆਉਂਦੀ।
ਹਰੇਕ ਮਸ਼ੀਨਰੀ ਆਉਂਦੀ ਹੈ ਜੀ, ਟਰੈਕਟਰ, ਮੋਟਰਸਾਈਕਲ, ਕੰਬਾਈਨ।
ਹਰੇਕ ਟਰੈਕਟਰ ਕੁਛ ਮਰਜ਼ੀ ਕਰਾਈ ਜਾਈਏ ਤੂੰ, ਕੱਲਾ ਇਹ ਨਹੀਂ ਵੀ ਤੇਰੇ ਕੰਮ ਹੀ ਕਰੂ, ਆਹ ਦੂਜੇ ਕੰਮ ਵੀ ਜਿਵੇਂ ਕਿਤੇ ਜਾਣਾ ਤੈਂ ਬਹਿ ਜਾ ਕਰੀ ਮਾਰ ਕੇ ਆਏ
ਉਹ ਤੈਨੂੰ ਪਤਾ ਹੀ ਆ, ਆਪਾਂ ਕਿਹੜਾ ਭੈਣ ਤੋਂ ਰੋਜ਼ ਜਾਂਦੇ ਆਉਂਦੇ ਆ।
ਪੰਥੀ।
ਕੀ ਕਹਿਣਾ, ਸਾਲ ਸਮਾਹੀ ਬਾਅਦ ਕਦੇ ਜਾਈਏ, ਨਹੀਂ ਤਾਂ।
ਉਹਦਾ ਤੇਰਾ ਉਹਦਾ ਪਤਾ, ਤੂੰ ਤਾਂ ਭੋਗ ਤੇ ਵੀ ਨਹੀਂ ਜਾਂਦਾ ਕਿਸੇ ਦੇ।
ਹਾਂ, ਤੈਨੂੰ ਪਤਾ ਹੀ ਆ ਆਪਣਾ ਕਿੰਨਾ ਕੁ ਤੁਰੇ ਫਿਰਦੇ ਰਹਿੰਦੇ ਆ।
ਹੂੰ।
ਠੀਕ ਆ, ਬਾਕੀ ਤੈਨੂੰ ਕਾਰੋਬਾਰ ਦਾ ਪਤਾ ਕਿੰਨਾ ਕੁ ਆਪਣਾ।
ਉਹ ਚੱਲ ਠੀਕ ਆ, ਤੂੰ ਬੰਦਾ ਠੀਕ ਐ, ਦੇਖ।
ਬੰਦਾ ਤਾਂ ਹੁਣ ਫਿਰ ਲਾਏ ਤੋਂ ਪਤਾ ਲੱਗੂ ਕਿਵੇਂ ਕਿਵੇਂ ਕੀ ਕਰਦਾ।
ਨਾ ਲਾਇਆ ਜੀ, ਪਹਿਲਾਂ ਦੋ ਸਾਲ ਲਾ ਕੇ ਆਇਆ ਮੈਂ ਉੱਧਰ।
ਉਧਰ ਲਾਇਆ ਹੈ ਪਹਿਲਾਂ, ਇਹ ਐਮਪੀ ਬਿਹਾਰ ਸਾਰੇ ਕਿਤੇ ਜਾਂਦਾ।
ਲੋਹੜੀ ਸਮਾਗ ਨਾ ਰਿਹਾ ਮੈਂ ਦੋ ਤਿੰਨ ਸਾਲ।
ਲੋਗੜੀ ਸਮਾਗ ਨਾਲ ਲਾਤੇ।
ਤਾਂ ਆਪਾਂ ਦਾ ਕੀ ਕਰਨਾ, ਲੋਕੜੀ ਸਮਾਖਣਾ ਆਪਣਾ ਤਾਂ ਨਹੀਂ ਚ ਖੇਤ ਹੈ, ਠੀਕ ਆ, ਦੋ ਡੰਗਰ ਨੇ ਤੇ ਇੱਕ ਤੈਨੂੰ ਪਤਾ ਹੀ ਹੈ ਤੇਰੀ ਭਰਜਾਈ, ਇੱਕ ਮੈਂ ਆ, ਦੋ ਜਾਣੇ ਆ, ਦੋ ਜੀ।
ਉਹ ਫਿਰ ਤੁਹਾਡੇ ਕੰਮ ਕਰੀ ਜਾਊ ਯਾਰ ਇਹ ਸਾਰਾ ਕੁਛ।
ਬਾ ਕੋਈ ਗੱਲ ਨਹੀਂ, ਲਿਖ ਲਿਖਿਆ ਕਰ ਲੈਂਦੇ ਆ ਫਿਰ ਇਹਦੇ ਨਾਲ।
ਲਿਖ ਲਿਖਿਆ ਕਰ ਲਾ। ਮੁੰਡਿਆ ਕਿੰਨੇ ਰੁਪਏ ਮੰਗਦਾ?
ਨੌਕਰੀ ਨਾਕਰੀ ਦੀ ਗੱਲ ਉਹ ਤਾਂ ਠੀਕ ਆ, ਸਾਰਾ ਕੁਛ ਗੱਲ ਠੀਕ ਆ।
ਹਾਂ।
ਮਾੜਾ ਸੀਰੀ ਆਪਣੇ ਕੱਟਦਾ ਨਹੀਂ, ਤੈਨੂੰ ਪਤਾ ਹੈ।
ਉਹ ਕੋਈ ਨਾ, ਬਾਕੀ ਪੰਜ ਛੇ ਪੜਿਆ ਵੀ ਹੈ ਤੇਰਾ, ਸਾਰਾ ਕਰੀ ਜਾਊ ਕੰਮ ਧੰਦਾ ਵੀ ਕਰੀ ਜਾਊ, ਹਿਸਾਬ ਕਿਤਾਬ ਵੀ ਕਰੀ ਜਾਊ ਮਾੜਾ ਮੋਟਾ।
ਮੈਂ ਹਿਸਾਬ ਕਿਤਾਬ ਪੂਰਾ ਹੁੰਦਾ ਜੀ।
ਤਾਂ ਹਿਸਾਬ ਕਿਤਾਬ ਨੂੰ ਤਾਂ ਕਿਹੜਾ ਆਪਣੀ ਭੈਣ ਚੋ ਠੰਡੇ ਵਾਲੀ ਫੈਕਟਰੀ ਆ ਕੋਈ ਹੈਂ।
ਉਹ ਚੱਲ ਸੂਬੇਦਾਰ, ਤੂੰ ਤਾਂ ਗੱਲ ਬਾਹਲੀ ਵਧਾ ਲੈਨਾ ਯਾਰ। ਹੁਣ ਇਹਦੇ ਨਾਲ ਆਪਦਾ ਨੌਕਰੀ ਦਾ ਇਹ ਤੋਂ ਪੁੱਛ ਲੈਂਦੇ ਆ ਕਿੰਨੇ ਰੁਪਏ ਮੰਗਦਾ, ਕੀ ਗੱਲਬਾਤ ਆ, ਜਿਹੜੀ ਗੱਲ ਹੈ ਮੇਨ ਮੁੱਦਾ।
ਲੈ ਵੀ ਪੁੱਤਰਾ, ਤੂੰ ਇੱਧਰ ਆ ਸਾਹਮਣੇ,
ਉਰੇ ਆ ਯਾਰ, ਕੋਲੇ ਆ ਪਤਾ।
ਦੱਸ ਦੋ, ਕੋਈ ਨਹੀਂ, ਦੱਸ ਦਿਓ ਜੀ।
ਚੱਲ ਐਂ ਦੱਸ ਲੈ ਵੀ ਦੇਖ, ਕੰਮ ਕਰ ਲੇਗਾ ਸਾਰੇ?
ਹੂੰ। ਹਾਂ ਜੀ ਹਾਂ, ਸਾਰੇ ਕੰਮ ਏ ਟੂ ਜ਼ੈਡ ਜਾਣਦਾ ਜੀ।
ਠੀਕ ਆ, ਤੇ ਟਰੈਕਟਰ ਤੂੰ ਕਹਿੰਦਾ ਚਲਾਉਣਾ ਜਾਣਦਾ, ਠੀਕ ਆ।
ਹਾਂਜੀ। ਟਰੈਕਟਰ ਜਾਣਦਾ ਜੀ, ਕੋਈ ਜੈਂਪਰ ਮੱਚ ਜੇ ਜੈਂਪਰ ਵੀ ਲਾ ਦਿੰਦਾ ਜੀ ਮੈਂ ਟ੍ਰਾਂਸਫਾਰਮਰ ਤੇ ਚੜ੍ਹ ਕੇ, ਇਹੋ ਜਿਹੀ ਕੋਈ ਗੱਲ ਨਹੀਂ।
ਲੈ
ਚੱਲ ਉਹ ਤਾਂ ਕੋਈ ਗੱਲ ਨਹੀਂ, ਐਂ ਤਾਂ ਮੈਂ ਤੇਰੇ ਨਾਲ ਰਿਹਾ ਕਰੂੰ ਚੌਵੀ ਘੰਟੇ, ਕੋਈ ਗੱਲ ਨਹੀਂ।
ਕੋਈ ਫਿਊਜ਼ ਉੱਡ ਜੇ। ਠੀਕ ਹੈ ਜੀ।
ਤੇ ਤੂੰ ਹੁਣ ਨੌਕਰੀ ਦੱਸ ਭਾਈ ਕੀ।
ਤੋਤੀ ਨੌਕਰੀ ਦੱਸ ਯਾਰ ਤੂੰ ਆ।
ਨੌਕਰੀ ਜੀ ਲੱਖ ਰੁਪਈਆ ਤਾਂ ਲਊਂਗਾ ਸਰੀਰ ਦਾ, ਵੀਹ ਹਜ਼ਾਰ ਲੋੜ ਐਡਵਾਂਸ
ਵੀਹ ਹਜ਼ਾਰ ਐਡਵਾਂਸ ਕਹਿੰਦਾ, ਲੱਖ ਰੁਪਇਆ ਬਿਨਾਂ ਵਿਆਜ।
ਬਿਨਾਂ ਵਿਆਜ ਤੋਂ ਜੇ ਦੇਵੋਗੇ ਜੀ।
ਇਹਦਾ ਭੈਣ ਚੋ ਆਪਦੇ ਕੱਦ ਤੋਂ ਵੱਡੀ ਗੱਲ ਕਰ ਗਿਆ।
ਕਿਉਂ
ਲੱਖ ਰੁਪਈਏ ਨੂੰ ਆਪਣੇ ਕੰਮਾਂ ਕਾਂ ਕਿਹੜਾ ਕਮਾਂਦੜਾ
ਲੱਖ ਚ ਕੱਟਦਾ ਨਹੀਂ ਨਹੀਂ ਫਿਰ ਤੁਹਾਡੇ ਵੀ ਲੱਖ ਚ ਲੱਖ ਵਾਲਾ।
ਤੁਹਾਡੇ?
ਤੂੰ ਕੱਟਣ ਨੂੰ ਤਾਂ ਪੁੱਤਰਾ ਉਹੀ ਲੋਕ ਦੇਖ ਉਹ ਕਰਦੇ ਫਿਰਦੇ ਰਹਿੰਦੇ ਨੇ, ਠੀਕ ਆ।
ਹਮ, ਲੱਖ ਰੁਪਈਆ ਤਾਂ
ਤੂੰ ਐਂ ਦੱਸ ਪਹਿਲਾਂ, ਮੈਂ ਤੇਰੇ ਜਮਾਂਗਰ ਖੇਤ ਵਗ ਜਾ,
ਲੱਖ ਤਾਂ ਪਿਛਲੇ ਸਾਲ ਸੀ ਜੀ, ਹੁਣ ਮਹਿੰਗਾਈ ਵੀ ਵੱਧ ਗਈ, ਜਵਾਕ ਪਾਲਣੇ ਆ।
ਤੂੰ ਕੰਮ ਕਰਦਾ ਖੇਤ, ਮੰਨ ਲਾ ਤੂੰ ਖੇਤ ਕੰਮ ਕਰਦਾ, ਮੈਂ ਤੇਰੇ ਮਾਂਗਰ ਵਗ ਜਾ, ਠੀਕ ਆ, ਉਹਦੇ ਵਿੱਚ ਕੀ ਬੁਰਾਈ ਆ?
ਹਾਂਜੀ। ਹਾਂ। ਹਾਂ। ਹਾਂ।
ਬੰਦੇ ਨੂੰ ਬੰਦੇ ਦਾ ਸਹਾਰਾ ਹੁੰਦਾ ਕਿ ਨਹੀਂ ਹੁੰਦਾ ਪੁੱਤਰਾ, ਦੱਸ
ਉਹ ਤਾਂ ਸਾਡੇ ਦਾ ਕੋਈ ਚੱਕਰ
ਉਹ ਤਾਂ ਹੁੰਦਾ ਹੁੰਦਾ।
ਤੇ ਇਹ ਐਂ ਐਂ ਲੋਕ ਉਂਗਲਾਂ ਲਾਈ ਜਾਂਦੇ ਨੇ, ਬੰਦਾ ਸੂਬੇਦਾਰ ਉੱਤੇ ਖੜਾ ਰਹਿੰਦਾ, ਸੂਬੇਦਾਰ ਉੱਤੇ ਖੜਾ ਰਹਿੰਦਾ।
ਨਹੀਂ। ਜੇ ਕਰ ਦੇਖ ਲਓ ਜੀ, ਜੇ ਰੱਖਣਾ ਫਿਰ ਤਾਂ ਕੱਲ੍ਹ ਤੋਂ ਕੰਮ ਤੇ ਆ ਜਾਊਗਾ, ਲਿਖ ਲਿਖਿਆ ਕਰ ਲੈਂਦੇ ਆਪਾਂ।
ਦੇਖ ਪੁੱਤਰਾ, ਮੈਂ ਤੈਨੂੰ ਪਹਿਲਾਂ ਵੀ ਦੱਸਤਾ ਕੰਮ ਥੋੜਾ
ਫਿਰ ਐਂ ਦੇਖ ਸੂਬੇਦਾਰਾ, ਨਾ ਮੈਂ ਇਹਦੀ ਰਖਾਵਾਂ, ਤੂੰ ਵੀ ਮੇਰਾ ਯਾਰ ਮਿੱਤਰਾਂ ਕੁਛ ਲਾ ਲਾ, ਨਾ ਮੈਂ ਇਹਦੀ ਕਰਾਂ ਵਿਚਾਰੇ ਦੀ। ਐਂ ਕਰ, ਅੱਸੀ ਹਜ਼ਾਰ ਰੁਪਇਆ ਇਹਨੂੰ ਦੇ ਨਗਦ, ਵੀਹ ਹਜ਼ਾਰ ਦੇ ਦੇ ਇਹਨੂੰ ਬਿਨਾਂ ਵਿਆਜ,
ਲਿਖ ਲਿਖਿਆ ਕਰ ਲਓ।
ਲਿਖ ਲਿਖਿਆ ਕਰ ਲਾ।
ਤਾਂ ਕੋਈ ਗੱਲ ਨਹੀਂ, ਕੱਲ ਨੂੰ ਲਿਖ ਲਿਖਿਆ ਕਰਦੇ ਨੇ, ਨਾ ਨਾ ਇਹ ਪੈਸੇ ਦੇ ਦਾਂਗੇ।
ਠੀਕ ਹੈ ਜੀ। ਨਾ ਨਾ ਹੁਣੀ ਕਰ ਲਓ ਜੀ, ਕੱਲ੍ਹ ਕਰੋ ਜੀ।
ਕੱਲ ਨੂੰ ਆ ਜੂ ਇਹ, ਅੱਜ ਹੀ ਨਿਮੇੜ।
ਨਹੀਂ, ਹਜੇ ਤਾਂ ਗੁਰਮੇਲ ਆ ਨਾ ਆਪਣੇ ਦਿਹਾੜੀ ਤੇ ਚਾਰ ਦਿਨ, ਇੱਕ ਤਰੀਕ ਤੋਂ,
ਹਾਲੇ ਚਾਰ ਕੁ ਦਿਨ ਗੁਰਮੇਲ ਆ ਮੁੰਡਾ ਇਹਦੇ ਨਾਲ।
ਅੱਛਾ ਜੀ।
ਹਾਂ
ਇੱਕ ਤਰੀਕ ਤੋਂ ਸ਼ੁਰੂ ਕਰ ਦਿੰਦੇ ਆਪਾਂ, ਠੀਕ ਹੈ।
ਕੋਈ ਚੱਕਰ ਨਹੀਂ, ਠੀਕ ਹੈ ਜੀ, ਇੱਕ ਤੋਂ ਆ ਜਾਊਗਾ।
ਹਾਂ,
ਹਾਂ ਹਾਂ,
ਲਿਖ ਲਿਖਿਆ ਅੱਜ ਕਰਨਾ ਕਿ ਉੱਥੇ ਕਰੀਏ ਜੀ?
ਇੱਕ ਤੋਂ
ਮੈਂ ਅੱਜ ਤੜਕੇ ਆ ਜੀ, ਹੁਣ ਇਸ ਟਾਈਮ ਭੈਣ
ਤੜਕੇ ਲਿਖ ਲਿਖਿਆ ਕਰ ਲਾਂਗੇ ਆਪਾਂ।
ਸਵੇਰੇ।
ਚੋਂ ਘਰੇ ਪੈਸਾ ਪੂਸਾ ਵੀ ਨਹੀਂ ਹੁੰਦਾ ਕਈ ਵਾਰੀ।
ਹਾਂ
ਨਾ ਉਹ ਸਮਝਦੇ ਜੀ, ਮਜਬੂਰੀਆਂ ਸਭ ਦੀਆਂ ਹੁੰਦੀਆਂ, ਜੇਬ
ਹਾਂ,
ਚੱਲ
ਕਿਹਦੇ ਕੋਲ ਹੁੰਦੀ।
ਇਹਦਾ ਢਕਿਆ ਢੋਲ ਹੁੰਦਾ ਪੁੱਤਰਾ, ਉਹੀ ਲੱਗਦਾ ਭੈਣ ਚੋਂ ਸੂਬੇਦਾਰ ਰਿਟਾਇਰ ਹੋ ਕੇ ਆਇਆ, ਫਲਾਨਾ ਆਇਆ, ਇਹਦਾ ਕਬੀਲਦਾਰੀ ਇਹਨੇ।
ਹਾਂਜੀ ਉਹ ਤਾਂ ਹੈ।
ਹੈਂ, ਜਿੱਡਾ ਵੱਡਾ ਕਹਿੰਦੇ ਕਾਰੋਬਾਰ ਓਡੀ ਹੀ ਖੱਡਾਂ, ਇਹ ਤਾਂ
ਉਹ ਤਾਂ ਹੈ।
ਫਿਰ ਤੜਕੇ ਲਿਆਵਾਂ?
ਐਂ ਚੱਲਦਾ। ਹਾਂ, ਤੜਕੇ ਲੈ ਆਈ ਅਮਰੀਕ ਸਿਆਂ। ਚੱਲ ਉਹ ਹੋਰ ਸੱਚ ਚਾਹ ਚੂਹ ਤਾਂ ਪਤਾ ਗੱਲਾਂ 'ਚ ਹੀ ਰਹਿ ਗਏ ਭੈਣ ਚੋਦ।
ਚੱਲ ਠੀਕ। ਉਹ ਚਾਹ ਤਾਂ ਬਸ, ਚਾਹ
ਹੈਂ,
ਉਹ ਤਾਂ ਹੀ ਤਾਂ ਜਾਦੂ ਦੂਆ ਇਹ।
ਤਾਂ ਕਿਹੜੀ ਤੂੰ ਪਿਆਏਂਗਾ ਢੁੰਡੇ ਵਾਲੀ।
ਹਾਂ, ਆ ਲੈ ਅੱਗੇ ਤੈਨੂੰ
ਇਹਦਾ ਪਾਣੀ ਵੀ ਨਹੀਂ ਪੁੱਛਿਆ ਇਹਨੇ, ਕਾਹਦਾ
ਚੱਲ
ਕਿਆ
ਸੂਬੇਦਾਰ ਆ ਇਹ?
ਉਹ
ਚਾਹ ਨੂੰ।
ਹਾਂ,
ਚਲੋ ਕੋਈ ਨਾ, ਸਾਹਮਣੇ ਨਹੀਂ ਕਹੀਦਾ ਹੁੰਦਾ।
ਉਹਨੇ ਵੀ ਯਾਰ ਚਾਹ ਪਾਣੀ ਤਾਂ ਪੁੱਛ ਲੈ ਬੰਦਾ।
ਉਹ ਉਹ ਕੋਈ ਨਾ, ਫਿਰ ਇਹ ਸੂਬੇਦਾਰ ਹੀ ਹੁੰਦੇ ਨੇ।
ਚੱਲ ਹੁਣ ਅੱਸੀ ਨਕਦ ਦੇਊਗਾ, ਵੀਹ ਐਡਵਾਂਸ।
ਹਾਂ ਹਾਂ, ਵੀ ਐਡਵਾਂਸ, ਤੈਨੂੰ ਕੋਈ ਵਿਆਜ ਨਹੀਂ, ਕੋਈ ਲੱਲਾ ਨਹੀਂ, ਖੱਖਾ ਨਹੀਂ। ਹੋਰ ਦੱਸ ਤੈਨੂੰ ਕੋਈ?
ਉਹ ਤੜਕੇ ਕਰਾ ਗੱਲ ਫਿਰ ਉਹਨਾਂ ਨਾਲ।
ਹਾਂ, ਵਿਹਲਾ ਤੁਰਿਆ ਫਿਰਦਾ ਕੰਜਰ ਦਿਆ।
ਠੀਕ ਹੈ।
ਹਾਂ।
ਵਾਹ ਤੇ ਪਾਤਸ਼ਾਹ ਦਾ ਪਿਆ ਅਗਰ ਭੈਣ ਚੋ ਕੱਟੀਆਂ ਵੀੜਾ ਅੜਾ ਕਰੀ ਜਾਂਦੀਆਂ ਨੇ, ਅਜੇ ਤੱਕ ਆਇਆ ਨਹੀਂ। ਅਮਰੀਕ ਨੂੰ ਫੋਨ ਲਾਵਾਂ, ਅਮਰੀਕ ਨੂੰ ਫੋਨ ਲਾਉਣ ਦੇ। ਉਹਦਾ ਕਹਿੰਦਾ ਸੀ ਮੈਂ ਤੜਕੇ ਪੰਜ ਵਜੇ ਆ ਜਾ ਕਰੂੰ, ਭੈਣ ਚੋ ਹੁਣ ਤਾਂ ਨੌ ਵਜੇ ਪਏ ਨੇ। ਅਮਰੀਕ ਨੂੰ ਲਾਉਣ ਦੇ ਫੋਨ। ਉਹਦਾ ਕਹਿੰਦਾ ਨਹੀਂ ਮੈਂ ਪੰਜ ਵਜੇ ਆ ਜਾ ਕਰੂੰ, ਹੁਣ ਤਾਂ ਕੁੜੀ ਚੋ ਦੇ ਨੌ ਵਜੇ ਪਏ ਨੇ। ਹੈਂ ਓਏ ਭੈਣ ਚੋ ਉਹਦਾ ਨੰਬਰ ਇੱਥੇ ਪਿਆ ਤੀ, ਇਹਦਾ ਨੰਬਰ ਆ ਤੀ।
अलर्ट, एयरटेल कभी दस अंक वाले मोबाइल नंबर से आपके अकाउंट या सिम अपडेट के लिए के वाई सी से संबंधित एस एम एस नहीं भेजता है। ऐसी धोखाधड़ी से सावधान रहें और कॉल पर कभी
ਭੈਣ ਚੋ ਚੱਕ ਲੈ ਹੁਣ, ਦੱਸ ਤੂੰ
या कोड शेयर ना करें।
ਇਹਨਾਂ ਦਾ ਰੱਖਿਆਂ ਦਾ ਕੀ ਫਾਇਦਾ ਭੈਣ ਚੋ ਜੇ ਚੱਕਣੀ ਨਹੀਂ। ਰੱਖਿਆਂ ਦਾ ਕੀ ਫਾਇਦਾ ਜੇ ਚੱਕਣੀ ਨਹੀਂ ਇਹ ਭੈਣ ਚੋ। ਠੀਕ ਕਰੇ ਖੜ ਵੀ ਜਾ ਹੁਣ, ਜਾਨ ਲਿਕੜਦੀ ਐ ਊਂ ਭੈਣ ਚੋ ਡਾੜਾ ਕਰੀ ਜਾਨੀ ਐ। ਦੁਬਾਰੇ ਲਾਉਣ ਦੇ।
ਇਹ ਯਾਰ ਸੂਬੇਦਾਰ ਕੀ ਕਹਿੰਦਾ ਯਾਰ? ਹੈਲੋ ਸੂਬੇਦਾਰ ਸਾਹਿਬ।
ਵਧੀਆ ਤਾਂ ਠੀਕ ਐ।
ਹੂੰ।
ਉਹ ਭੈਣ ਚੋ ਜਿਹੜਾ ਤਾਂ ਜ਼ਬਾਨ ਰਖਾਇਆ ਦੀ ਪਹੁੰਚਿਆ ਨਹੀਂ ਹਜੇ ਤੱਕ।
ਆਇਆ ਨਹੀਂ?
ਆਇਆ ਕਿੱਥੇ ਆ ਯਾਰ?
ਉਹ ਸੂਬੇਦਾਰਾ, ਮੈਂ ਵੀ ਰੇਹ ਜੇ ਸਿੱਟਣ ਦੀ ਸਲਾਹ ਕਰਦਾ ਸੀ, ਫਿਰ ਮੈਂ ਜਾ ਆਉਣਾ ਉਹਦੇ ਕੋਲੇ।
ਜਾ ਕੇ ਆ ਯਾਰ, ਭੈਣ ਚੋ ਕੱਲ ਪੈਸੇ ਵੀ ਦੇਤੇ ਆਪਾਂ ਤਾਂ ਉਹਨੂੰ।
ਰੁਪਈਏ ਲੈ ਗਿਆ?
ਹੋਰ ਹੁਣ ਕੱਲ ਲੈ ਗਿਆ ਉਹ ਚਾਲੀ ਹਜ਼ਾਰ ਰੁਪਈਆ। ਚਾਲੀ ਹਜ਼ਾਰ ਰੁਪਈਆ ਲੈ ਗਿਆ ਤੇ ਮੈਨੂੰ ਕਹਿੰਦਾ ਮੈਂ ਪੰਜ ਵਜੇ ਆਏ ਨਾ।
ਅੱਛਾ, ਚੱਲ
ਹੁਣ ਭੈਣ ਚੋ ਜੇ ਨੌ ਵਜੇ ਪੰਜ ਵਜੇ ਹੁੰਦੇ ਨੇ, ਮੈਂ ਤਾਂ ਪਹਿਲੀ ਵਾਰੀ ਦੇਖਿਆ।
ਫਿਰ ਮੈਂ ਜਾ ਆਉਣਾ ਉਹਦੇ ਕੋਲੇ।
ਹਾਂ, ਜਾ ਕੇ ਆ ਭਾਈ ਬਣ ਕੇ। ਹੈਂ, ਹੋਰ ਯਾਰ ਭੈਣ ਚੋ ਕੱਟੀਆਂ ਜਿਹੀਆਂ ਡਾਂ ਡਾਂ ਕਰੀ ਜਾਂਦੇ ਨੇ।